ਮੇਰਾ ਜਿਹੜੇ ਕੋਈ ਕੁੜੀ ਆ ਮੇਰੀ ਕੀ ਨਾਮ ਉਹ ਦਾ ਬੱਲੀ ਕੋਰਾ ਉਹ ਮਰ ਕੇ ਇਹਨਾਂ ਤੋਂ ਖਾ ਕਰਨ ਦੇ ਯਾਰ ਆ ਤਾਂ ਫਿਰ ਮੇਰੀ ਜਗ੍ਹਾ ਲੈਣ ਲਈ ਆ ਜਗ੍ਹਾ ਲੈਣ ਲਈ ਆ ਮੇਰੀ ਕੀ ਬਣਾਇਆ ਜਦੋਂ ਜਗ੍ਹਾ ਜੇ ਆਪਣਾ ਬਣਾਇਆ ਥਾਰੀ ਜਗ੍ਹਾ ਆਪਣਾ ਅਹੀਂ ਥਾਰੇ ਤੇ ਉਹ ਬਹੁਤ ਸੋਹਣੀ ਬਾਹਰੋਂ ਬਰਬਰ ਕਰ ਰਹੀ ਹੈ ਉਨੇ ਧੋਖੇਦੜੀ ਦਾ ਆ ਰਿਹਾ ਕਿਆਨ ਬੜਦਾ ਹੈ ਜੀ ਆ ਅਨਪੜਤਾ ਦਾ ਬੜਦਾ ਹੈ ਜੀ ਜਿਹੜੀ ਜਾਨ ਬੜਦਾ ਵਾ ਕਿਉਂਕਿ ਇਹਨੇ ਅਨਪੜਤਾ ਕਰਕੇ ਉਹਨੇ ਲਿਖਾ ਲਿਆ ਦੇਖੋ ਪੈਗਲ ਨੇ ਪੈਗ ਲਾਇਆ ਜੀ ਦਾ ਇਹਨੇ ਲਿਖਾ ਲਿਆ ਵਾ ਤਾਂ ਉਹ ਕਹਿੰਦੀ ਕਿ ਮੈਂ 15 ਲੱਖ ਦੀ ਜਗ੍ਹਾ ਇਹਦੇ ਕੋਲ ਲੈ ਲਈ ਆ ਕਿਉਂਕਿ ਜਿਹਦੇ ਵਿੱਚ ਸਾਡਾ ਪਿੰਡ ਗਵਾਹੀ ਭਰਦਾ ਕਿਹਦੇ ਸਾਹਮਣੇ ਇਹਦੇ 15 ਲੱਖ ਲਿਆ ਵਾ ਕੋਈ 15 ਲੱਖ ਨਹੀਂ ਲਿਆ ਵੀ ਸਾਨੂੰ ਕੋਈ 15 ਲੱਖ ਸਾਡੇ ਪਿੰਡ ਦਾ ਬੰਦਾ ਸਾਹਮਣੇ ਕਰਾ ਦੇ ਦੇਵੇ ਹੁੰਦੀਆਂ ਦਿੱਤੇ ਆ ਕਿਉਂਕਿ ਉਹਦੇ ਵਿੱਚ ਗਵਾਹ ਹੋਣਗੇ ਨਾ ਕਿਉਂਕਿ ਉਹ ਕੌੜੀ ਕਰਦੀ ਆ ਧੋਖੇ ਦਾੜੀ ਸਾਡੇ ਜਿੰਨੇ ਰਿਸ਼ਤੇ ਦਾ ਚਲੋ ਉਹਨਾਂ ਨੂੰ ਪਤਾ ਹੈ ਇਹ ਚੀਜ਼ ਦਾ ਕਿ ਇਹਨਾਂ ਨੇ ਨਹੀਂ ਇਹ ਚੰਗੀ ਗੱਲ ਉਹਦੇ ਜਿਹੜੇ ਲੱਛਣ ਆ ਉਹਦੇ ਕੁਝ ਗਲਤ ਆ ਕੁਝ ਬੰਦਿਆਂ ਦੇ ਨਾਲ ਇਹਦੇ ਰਹਿਣ-ਬਹਿਣ ਹੈਗੇ ਆ ਜਿਨ੍ਹਾਂ ਦੇ ਨਾਲ ਉਹਦੇ ਜਿੱਥੇ-ਜਿੱਥੇ ਤੱਕ ਇਹਨਾਂ ਨੂੰ ਪਤਾ ਲੱਗਦਾ ਵਾ ਤੇ ਅਸੀਂ ਜਦੋਂ ਉਹਨੂੰ ਰੋਗਦੇ ਆ ਉਸ ਬੰਦਿਆਂ ਦੇ ਨਾਲ ਕਿ ਦੂਸਰੇ ਬੰਦਿਆਂ ਦੇ ਨਾਲ ਫਿਰਦੀ-ਤੁਰਦੀਆਂ ਨੂੰ ਪਿੰਡ ਦੇ ਵਿੱਚ ਲਾਂਮੇ ਦਿੰਦੇ ਲੋਕ ਗੱਲਾਂ ਕਰਦੇ ਆ ਤੇ ਜਦੋਂ ਅਸੀਂ ਗੱਲਾਂ ਇਹਨਾਂ ਨੂੰ ਕਰਦੇ ਹਾਂ ਤੇ ਚੋਕ ਦਰਖਾਸਤ ਦਿੰਦੀ ਕਦੀ ਸੀਲ ਵਿੱਚ ਕਦੀ ਇਹ ਚਾਟੀ ਵੰਡੋਂ ਤੋਂ ਫੋਨ ਕਰਾ ਦਿੰਦੀ ਆ ਪਤਾ ਨਹੀਂ ਕਿੰਨੇ ਕਦੇ ਸਾਡੀ ਗੱਲ ਖਾਣੇ ਵਾਲੇ ਵੀ ਨਹੀਂ ਸੁਣਦੇ ਨਾ ਸੀਰੀਅਸ ਵਾਲਿਆਂ ਸੁਣੀ ਨਾ ਆੜੀ ਚਾਟੀ ਵੰਡ ਵਾਲਿਆਂ ਸੁਣੀ ਡੈਡੀ ਨੂੰ ਦੁਨੀਆ ਦੇ ਮੁੰਡਿਆਂ ਦਾ ਬੰਦਿਆ ਹੜਕੋਕ ਤੇ ਕਿੰਨੀ ਕੀ ਜਗਾ ਫੇਰ ਨੰਬਰ ਲਾ ਹੈ ਆ ਬਾਪੂ ਨੇ ਨੌਕਰੀ ਲਵਾ ਕੇ ਤਾਂ ਇਹਨੂੰ ਬਾਪੂ ਨੇ ਨੌਕਰੀ ਲਵਾ ਕੇ ਦਿੱਤਾ ਬਾਅਦ ਕਮੇਟੀਆਂ ਜੋ-ਜੋ ਕੇ ਉਹਦੇ ਪਿੱਛੇ ਪਏ ਕਿੱਦੀ ਕੋਰਸ ਕਰਾਇਆ ਇਹਨੂੰ ਉਹਦੇ ਵਿੱਚ ਮੈਂ ਵੀ ਜਾਂਦਾ ਰਹਾ ਮੇਰੀਆਂ ਬਿੱਦੀ ਦੇ ਕੋਰਸ ਦੇ ਵਿੱਚ ਫੋੜਾਂ ਹੋਏ ਲੱਗੀਆਂ ਮੈਂ ਤੇ ਮਗਰ ਜਾਂਦਾ ਰਹਾ ਵਾਂ ਤੇ ਉਥੇ ਮੰਦਰ ਕਿਹਾਡੀਆਂ ਉਹ ਉਸ ਟਾਈਮ ਅੱਜ ਤੋਂ ਬੰਦਾ 16 ਸਾਲ ਪਹਿਲਾਂ ਤੇ 3.5 ਲੱਖ ਰੁਪਈਆ ਦੇ ਲਾਗੇ ਜਾ ਕੇ ਲੱਗਾ ਜਿਹੜਾ ਅੱਜ 5 ਲੱਖ ਰੁਪਈਆ ਬੰਦਾ ਆਣਾ ਵਾ ਉਹਦੇ ਵਿੱਚ ਡੈਡੀ ਨੇ ਤੇ ਮੈਂ ਮੇਹਰਤਾ ਗੱਲ ਕਰਕੇ ਮਦੂਰੀਆਂ ਗੱਲ ਕਰਨਗੇ ਇਹਦੇ ਮਗਰ ਪੈਸਾ ਲਾਇਆ ਤੁਸੀਂ ਭਰਾ ਜੰਮਦਾ ਅਸੀਂ ਦੋਵੇਂ ਲੇਬਰ ਕਰਦੇ ਆ ਹਾਂਜੀ ਮੇਰਾ ਨਾਮ ਸਤਨਾਮ ਸਿੰਘ ਆ ਤਿੰਨ ਮੇਰਾ ਚੱਬਾ ਵਾ ਚੜਦੀ ਪੱਥੀ ਆ ਤੇ ਮੁਸ਼ਕਲ ਹੈ ਜਿਹੜੀ ਮੇਰੀ ਬਿਆ ਆਪਣਾ ਕੁੜੀ ਆ ਬਲਜੀਤ ਹਾਂ ਉੰਬਰ ਕੋ ਦਾ ਸਾਰਾ ਲੈਂਡ ਹੀ ਆ ਖੋਣ ਲਈ ਆ ਖਾਂ ਥਾ ਮੇਰਾ ਹੈਗਾ 6 ਮਰਲੇ 6 ਮਰਲੇ ਤੋਂ ਮੈਨੂੰ ਬਾਹਰ ਕੱਢ ਦਪਾਵਾ ਮੈਂ ਬਾਹਰ ਲਾਂਬੇ ਰੈਂਡ ਆਵਾ ਵਾਜਾ ਇਹੋ ਹੀ ਆ ਆਪਣਾ ਬਾਹਰ ਚ ਰਹੀ ਫਿਰਦੀ ਆ ਤੇ ਸਾਨੂੰ ਕੋਈ ਡੱਕੇ ਨਾ ਸਾਹ ਜਾਨ ਅਸੀਂ ਡੱਕਦੇ ਆਂ ਤੇ ਸਾਡਾ ਆ ਗਤੋਂ ਕਦੀ ਪੁਲਿਸ ਨੂੰ ਖੜਾ ਦਿੰਦੀ ਕਦੀ ਕਦੀ ਕਾਂਦੀ ਕਦੀ ਕਦੀ ਜਾਣਦੇ ਆਂ ਉਹ ਕਹਿੰਦੀ ਉਹ ਕਹਿੰਦੀ ਮੈਂ ਪਾ ਦਿੱਤੇ ਬੰਦਾ ਮੈਨੂੰ ਮੈਨੂੰ ਆਪਾਂ ਨਹੀਂ ਕੋਈ ਪਰਪਿਆ ਨਹੀਂ ਦਿੱਤਾ ਥਾ ਤੁਹਾਡੇ ਨਾਂ ਦੇ ਥਾ ਮੇਰੇ ਨਾਂ ਤੇ ਆ ਲਿਖੇ ਤਨ ਵੀ ਕੁੜੀ ਹਾਂ ਥਾ ਕੁੜੀ ਨੇ ਮੇਰਾ ਨਾਮ ਟੁੱਟੂ ਠਾਇਆ ਆਪਣਾ ਲਿਖਾਲ ਮੈਨੂੰ ਦਾ ਮਨ ਪਾੜਿਆ ਉਹਨੇ ਕਿਹਾ ਆਂਦੀ ਮੈਂ ਨੌਕਰੀ ਤੇ ਲੱਗਣਾ ਦਾ ਆ ਮੈਂ ਆਪਣਾ ਅੰਗੂਠਾ ਲਾ ਦੇ ਡੈਡੀ ਤੇ ਮੈਂ ਅੰਗੂਠਾ ਲਾਤਾ ਤੇ ਮੈਨੂੰ ਕੀ ਪਤਾ ਸੀ ਆ ਗੱਲ ਬਣੀ ਆ ਜੋ ਬਹਿਮ ਦੇ ਤੇ ਬਾਚੋ ਨੇ ਨਾ ਪਾ ਕੋਈ ਨਹੀਂ ਦਿੱਤਾ ਮੈਨੂੰ ਉਹਨੇ ਮੈਨੂੰ ਆਦੀ 15 ਲੱਖ ਤੈਨੂੰ ਦਿੱਤਾ ਵਾ ਝੂਠਾ ਹੀ ਆਖੀ ਜਾਂਦੀ ਹੈ ਹੁਣ ਇਹ ਮੈਂ ਬਾਹਰ ਫਿਰਨ ਰਿਹਾ ਅਸੀਂ ਕਿਉਂ ਬਾਹਰ ਆਦਨਾ ਪਹਿਲੇ ਖਲਾਈ ਫਿਰਦੀ ਸਾਡੇ ਮਗਰ ਕੀ ਗੱਲੀ ਬੋਲ ਪੁਲਿਸ ਆਂਦੀ ਆਪਣਾ ਉਹਨੂੰ ਬਾੜਿਆ ਵਾ ਚਾਬੀਆਂ ਨਾਲ ਆਪਣਾ ਦਿੱਤੀਆਂ ਪੁਲਿਸ ਵਾਲਿਆਂ ਨੂੰ ਤਾਂ ਹੀ ਗਿਆ ਆਪਣਾ ਚਾਬੀਆਂ ਲੈਣ ਉਹਨਾਂ ਕੋਲ ਮਿਲਤ ਕਰਨੇ ਨਾਲ ਉਹਦੇ ਨਹੀਂ ਹੈ ਨੀ ਚਾਬੀਆਂ ਕੁੜੀ ਕੋਈ ਆ ਇਹ ਜੀ ਉਹ ਵੀ ਇਹ ਨੌਕਰੀ ਕਰਦੀ ਆ ਆਪਣਾ ਸ਼ਹਿਰ ਅੰਮ੍ਰਿਤਸਰ ਡਾਕਟਰ ਆ ਨਰਸ ਆ ਕੀ ਮੰਗਦੇ ਹੋ ਉਹ ਕੁੜੀ ਮੰਗਦੇ ਪੁਰ ਸਗਣਾ ਆਣ ਲੈਣਾ ਸਾਨੂੰ ਨਾ ਮਾਫੀ ਦਵਾਓ ਤੇ ਹੜਾ ਥਾਂ ਦਵਾਓ ਇਹਦੇ ਕੋਲੋਂ ਜੀ ਬਸ ਇਹ ਸਾਡੀ ਇਹੋ ਹੀ ਮੰਗ ਆ ਪੀਂਡੀ ਜੱੱਬਾ ਪ੍ਰਿੰਦਰ ਸਿੰਘ ਨਾਮ ਮੇਰਾ ਨਮਸਤਾਂ ਮਸਲਾ ਇਦਾਂ ਵਾ ਕਿ ਜਿਹੜੀ ਸਾਡੀ ਕੁੜੀ ਆ ਵੱਡੀ ਭੈਣ ਮੇਰੀ ਉਹਦਾ ਨਾਮ ਬਲਜੀਤ ਗੌਰ ਆ ਉਹ ਸਰਕਾਰੀ ਨੌਕਰੀ ਕਰਦੀ ਆ ਜਦ ਜਦ ਕੇ ਉਹ ਨਰਸ ਦੀ ਉਹਨੂੰ ਇਦਾਂ ਵਾ ਕਿ ਦਿਹਾੜੀ ਦਾ ਪੇ ਕਰਕੇ ਅਸੀਂ ਨੌਕਰੀ ਤੇ ਲਵਾਇਆ ਵਾ ਕੋਰਸ ਕਰਾਇਆ ਵਾ ਕੋਰਸ ਕਰਾ ਕੇ ਚਲੋ ਉਹਨੂੰ ਨੌਕਰੀ ਮਿਲ ਗਈ ਆ ਤੇ ਅਸੀਂ ਆਖਿਆ ਚਲੋ ਸਾਡੇ ਘਰ ਦਾ ਮਸਲਾ ਕਿਤੇ ਸੂਤਰ ਆ ਜਾਊਗਾ ਉਹਦੇ ਵਿੱਚ ਇਦਾਂ ਵਾ ਕਿ ਉਹਨੇ ਮੁੱਦੇ ਚੋਕ ਲਿਆ ਹੋਰ ਹੋਰ ਘਰਦੀ ਫਿਰਦੀ ਆ ਮਤਲਬ ਕਿ ਲਿੰਕ ਉਹਦੇ ਬੜੇ ਗਲਤ ਆ ਉਹਦੇ ਵਿੱਚੋਂ ਅਸੀਂ ਡੱਕਦੇ ਆ ਤੇ ਉਹ ਮਤਲਬ ਕਿ ਸਾਨੂੰ ਜਿਹੜੀ ਇਹ ਬਦਨਾਮੀ ਹੁੰਦੀ ਆ ਤੇ ਜਿਹੜੀ ਜਗਾ ਵਾ ਉਹ ਵੀ ਮੇਰੇ ਡੈਡੀ ਕੋ ਇਹਨੇ ਨਾ ਕਰਵਾ ਲਈ ਆ ਧੋਖੇ ਧੜੀ ਦੇ ਨਾਲ ਧੋਖੇ ਧੜੀ ਦੇ ਨਾਲ ਨਾ ਕਰਾ ਕੇ ਅਨਪੜ ਹੈਗਾ ਅਸੀਂ ਗੂਠਾ ਹੀ ਲਾਉਂਦਾ ਮਾੜੇ ਮੋੜੇ ਸਾਈਨ ਕਰਦਾ ਵਾ ਜਦ ਕਿ ਉਹਨੇ ਪਿੰਡ ਦੇ ਰਹਿਣ ਵਾਲੇ ਇਹਨਾਂ ਨੂੰ ਨਹੀਂ ਪਤਾ ਇੰਨੀਆਂ ਗੱਲਾਂ ਦਾ ਵੀ ਇਹ ਕੁਝ ਵੀ ਹੋ ਸਕਦਾ ਕਿਉਂਕਿ ਕੁੜੀ ਸਮਝ ਕੇ ਉਹਨੇ ਆਪਣੀ ਤੇ ਸਾਈਨ ਕਰਤੇ ਆ ਇਹਨੇ ਚੁੱਕ ਕੇ ਤੇ ਜਾ ਅਗੇ ਤੇ ਆਪਣੇ ਪਤਾ ਨਹੀਂ ਕਿਹੜੇ ਹਸਾਬ ਨਾਲ ਨਾਂ ਨੂੰ ਕਰਾ ਕੇ ਧਿਆਨ ਨੂੰ ਦਾਬੇ ਮਾਰ ਦਵਜਦੇ ਆ ਪੁਲਸ ਵਾਲੇ ਵੀ ਜਦੋਂ ਕਹਿੰਦੇ ਉਹਨੇ ਨਾਂ ਕਰਾਇਆ ਐ ਕਰਾਇਆ ਨਾਂ ਤੋਂ ਕੋਈ ਦਿਖਾਉਂਦੇ ਤਾਂ ਨਾ ਕੁਝ ਹੈਗਾ ਨਾ ਨੂੰ ਪਤਾ ਲੱਗਦਾ ਕਿਉਂਕਿ ਇਹਨੇ ਸੈਨ ਕਰਤੇ ਆ ਕਿ ਦੇਖ ਧੋਖੇ ਧੜੀ ਨਾ ਕਰਾ ਤੇ ਇਦਾਂ ਵਾਂਗੇ ਉਹਨੇ ਕਹਿੰਦੀ ਆ ਕਿ ਮੈਂ 15 ਲੱਖ ਰੁਪਈਆ ਮਤਲਬ ਕਿ ਡੈਡੀ ਨੂੰ ਦੇ ਦਿੱਤਾ ਵਾ 15 ਲੱਖ ਕੋਈ ਨਹੀਂ ਇਹਨੇ ਦਿੱਤਾ ਇਹ ਮਤਲਬ ਕਿ ਝੂਠ ਮਾਰਦੀ ਆ ਤੇ ਕੋਈ ਗਵਾਹ ਨਹੀਂ ਹੈਗਾ ਇਹਦੇ ਵਿੱਚ ਵੀ ਜੇ 15 ਲੱਖ ਕਹਿੰਨੇ ਫੜਾਇਆ ਹੋਵੇ 15 ਲੱਖ ਕੋਈ ਨਹੀਂ ਇਹਨੇ ਦਿੱਤਾ ਮੰਗ ਹੀ ਕਰਦੇ ਹੜਨਾ ਜੋ ਧੋਖਾ ਧੜੀ ਹੋਉਂਦੀ ਆ 15 ਲੱਖ ਕੁੜੀ ਨੇ ਹੜੀ ਨੇ ਕਹਿੰਦੀ ਆ 6 ਮਰਲੇ ਜਗਾ ਉੱਚਾ 3 ਨੰਬਰਲੇ ਚ ਮੈਂ ਰਹਿਣਾ ਵਾ ਪੀ ਉਹ ਮੇਰਾ ਉਧਰ ਰਹਿੰਦਾ ਸੀ ਉਸ ਜਗਾ ਦੇ ਵਿੱਚ ਜਿੱਤੇ ਵਿੱਚ ਉਹ ਕਬਜ਼ਾ ਕਰਦੀ ਆ ਜਦੋਂ ਆਉਂਦੀ ਆ ਉਹ ਨੂੰ ਪੈਂਦੀ ਵੀ ਆ ਤੇ ਰਹਿੰਦੀ ਇਦਾਂ ਬਾਹਰ ਬੁਰ ਰਹੀ ਜਾਂਦੀ ਕਦੀ 10 ਦਿਨ 15 ਦਿਨ ਕਿਤੇ 10 ਦਿਨ ਕਿਤੇ ਤੁਜੇ ਜੰਜਨ ਚੌਥੇ ਦਿਨ ਆਗੇ ਦਬੇ ਛਾਵੇ ਮਾਰਦੀ ਆ ਜਾਇਦਤ ਬਾਰੇ ਅਸੀਂ ਦੱਸਿਆ ਵੀ ਸਾਡੀ ਜਾਇਦਾੜਾ ੱਪਦੀ ਇਦਾਂ ਕਰਦੀ ਆ ਉਹ ਆਂਦੇ ਇਹ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਤਹਾਡੀ ਜਾਇਦਾਦ ਕੋਈ ਇਦਾਂ ਮਤਲਬ ਕਿ ਬਜ਼ੁਰਗ ਮੇਰਾ ਡੈਡੀ ਅਨਪੜਤਾ ਹੈਗੀ ਆ ਪਿੰਡ ਮਤਲਬ ਆਡੀ ਸਾਰੀ ਗਵਾਈ ਭਰਦਾ ਹੈ ਚੀਜ਼ ਦੀ ਅਸੀਂ ਮੰਗ ਕਰਦੇ ਸਾਡੀ ਜਗਾ ਸਾਨੂੰ ਮਿਲ ਜਾਵੇ ਖੰਸਾਪੂਮਾ ਹੁਣ ਲਾਈ ਸਤਿ ਸ਼ਾਮ ਜੀ ਪਿਓਤੀ ਜਗਾ ਦਾ ਰੌਲਾ ਵਾ ਪਿਓ ਨੇ ਇਨਜਾਮ ਲਾਇਆ ਕਿ ਮੇਰਾ 6 ਮਰਲੇ ਦਾ ਪਲਾਟ ਜਿਹੜਾ ਉਹ ਮੇਰੀ ਲੜਕੀ ਨੇ ਧੋਖੇ ਨਾਲ ਕਰਾ ਲਿਆ ਜੋ ਕਿ ਪੁਲਿਸ ਦੇ ਅਧਿਕਾਰ ਖੇਤਰ ਚ ਨਹੀਂ ਆਉਂਦਾ ਉਹਨਾਂ ਦੋਵਾਂ ਨੂੰ ਹਦਾਇਤ ਕਰ ਦਿੱਤੀ ਹੈ ਵੀ ਆਪਣੇ ਕੋਰਟ ਚ ਮਸਲਾ ਜਾਣ ਜਾ ਮਾਲ ਮਹਿਕਮੇ ਕੋ ਜਾਣਾ ਓਕੇ ਨਾ ਹੋਵੋ ਪਰੇਸ਼ਾਨ ਸਾਰੇ ਇਤਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ ਨੋ ਇਲਮਾਂ ਦੀ ਤਾਕਤ ਮੇਰੇ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658